ਤਾਂ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਆਪਣੇ ਸਿੱਖ ਧਰਮ ਦੇ ਵਿੱਚ ਬਹੁਤ ਇਹੋ ਜਿਹੇ ਯੋਧੇ ਹੋਏ ਆ, ਜਾਂ ਕਹਿ ਲਓ ਬਹੁਤ ਇਹੋ ਜਿਹੇ ਮਹਾਰਾਜੇ ਹੋਏ ਆ ਜਿਨ੍ਹਾਂ ਦੇ ਰਾਜ ਨੂੰ ਲੋਕ ਅੱਜ ਵੀ ਤਰਸਦੇ ਆ। ਤਾਂ ਅੱਜ ਦੀ ਕਹਾਣੀ ਵੀ ਇੱਕ ਐਦਾਂ ਦੇ ਯੋਧੇ ਦੀ ਹੈ, ਇੱਕ ਐਦਾਂ ਦੇ ਮਹਾਰਾਜੇ ਦੀ ਹੈ ਜੋ ਕਿ ਆਪਣੇ ਸਿੱਖ ਰਾਜ ਦਾ ਅਖੀਰਲਾ ਮਹਾਰਾਜਾ ਸੀ, ਮਹਾਰਾਜਾ ਦਲੀਪ ਸਿੰਘ। ਮਹਾਰਾਜਾ ਦਲੀਪ ਸਿੰਘ ਦੀ ਜਦੋਂ ਮੈਂ ਕਹਾਣੀ ਪੜ੍ਹੀ ਜਾਂ ਉਹਨਾਂ ਦੀ ਜੀਵਨ ਗਾਥਾ ਕਹਿ ਲਓ ਮੈਂ ਪੜ੍ਹੀ, ਤਾਂ ਉਹ 'ਚ ਦੇਖਿਆ ਵੀ ਉਹ ਆਪਣੇ ਸਿੱਖ ਰਾਜ ਤੋਂ, ਆਪਦੇ ਧਰਮ ਤੋਂ ਕਹਿ ਲਓ ਕਿੱਦਾਂ ਵਿਛੜ ਕੇ ਫੇਰ ਉਸੇ ਆਪਦੇ ਅੰਦਾਜ਼ ਦੇ ਵਿੱਚ ਆਏ। ਤਾਂ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਸਾਰੀ ਜੀਵਨ ਗਾਥਾ ਹੈ ਉਹ ਆਪਾਂ ਦੋ ਭਾਗਾਂ 'ਚ ਦੇਖਾਂਗੇ। ਕਹਿੰਦੇ ਆ ਵੀ ਮਹਾਰਾਜਾ ਦਲੀਪ ਸਿੰਘ ਸੀ ਜਿਹੜੇ, ਉਹਨਾਂ ਦਾ ਜਨਮ ਛੇ ਸਤੰਬਰ ਅਠਾਰਾਂ ਸੌ ਅਠੱਤੀ ਈਸਵੀ ਨੂੰ ਹੋਇਆ ਸੀ ਲਾਹੌਰ ਰਾਜ ਵਿੱਚ, ਤੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਸੀ ਤੇ ਮਹਾਰਾਣੀ ਜਿੰਦਾ ਕੌਰ ਦੇ ਇਕਲੌਤਾ ਪੁੱਤਰ ਸੀ। ਜਦੋਂ ਮਹਾਰਾਜਾ ਦਲੀਪ ਸਿੰਘ ਬਾਲਕ ਸੀ, ਉਸ ਟਾਈਮ ਅਠਾਰਾਂ ਸੌ ਉਣੰਜਾ ਈਸਵੀ 'ਚ ਜਦੋਂ ਸਿੱਖਾਂ ਦੀ ਤੇ ਅੰਗਰੇਜ਼ਾਂ ਦੀ ਦੂਜੀ ਯੁੱਧ ਹੋਇਆ ਸੀ, ਉਹ 'ਚ ਕੁਝ ਸੰਧੀਆਂ ਹੋਈਆਂ ਸੀ। ਕਹਿ ਸਕਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਇੱਕ ਸੰਧੀ ਹੋਈ ਸੀ, ਇੱਕ ਮਿੱਤਰਤਾ ਹੋਈ ਸੀ ਕਿ ਜਿਹੜੇ ਅੰਗਰੇਜ਼ ਸੱਦੇ ਗਏ ਸੀ ਉਹ ਮਹਾਰਾਜਾ ਦਲੀਪ ਸਿੰਘ, ਬਾਲਕ ਮਹਾਰਾਜਾ ਦਲੀਪ ਸਿੰਘ ਸੀ ਜੋ ਤੇ ਮਹਾਰਾਣੀ ਜਿੰਦਾ ਕੌਰ ਸੀ, ਉਹਨਾਂ ਦੀ ਰਾਖੀ ਲਈ ਕਹਿ ਸਕਦੇ ਹਾਂ ਉਹਨਾਂ ਨਾਲ ਇੱਕ ਪਰਿਵਾਰਕ ਸਾਂਝ ਮਿੱਤਰਤਾ, ਉਹਦੇ ਕਰਕੇ ਉਹਨਾਂ ਨੂੰ ਬੁਲਾਇਆ ਗਿਆ ਸੀ, ਜਾਂ ਕਹਿ ਸਕਦੇ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਮਿੱਤਰਤਾ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਕਿਸੇ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ ਸੀ, ਜਾਂ ਕਹਿ ਸਕਦੇ ਹਾਂ ਕਿ ਪੰਜਾਬ ਦੀ ਹਵਾ ਵੱਲ ਵੀ ਝਾਕ ਸਕੇ। ਉਹ ਇੱਕ ਬਹੁਤ ਵਧੀਆ ਰਾਜ ਹੁੰਦਾ ਸੀ। ਉਦੋਂ ਬਾਅਦ 'ਚ ਜਿਹੜੇ ਅੰਗਰੇਜ਼ਾਂ ਨੇ ਇਹ ਮਿੱਤਰਤਾ ਤੋੜਤੀ। ਇਹ ਮਿੱਤਰਤਾ ਤੋੜੀ ਕੁਝ ਇਸ ਤਰ੍ਹਾਂ ਕਿ ਬਾਲਕ ਜੋ ਮਹਾਰਾਜਾ ਦਲੀਪ ਸਿੰਘ ਸੀ ਤੇ ਮਹਾਰਾਣੀ ਜਿੰਦਾ ਕੌਰ ਸੀ, ਉਹਨਾਂ 'ਚ ਪਾੜ ਪਾ ਦਿੱਤਾ ਗਿਆ। ਕਹਿ ਸਕਦੇ ਹਾਂ ਪੁੱਤ ਨੂੰ ਮਾਂ ਤੋਂ ਅੱਡ ਕਰ ਦਿੱਤਾ ਗਿਆ। ਉਹਨਾਂ ਨੂੰ ਅੱਡ ਕਿਵੇਂ ਕੀਤਾ ਗਿਆ? ਜਿਹੜਾ ਲਾਰਡ ਡਲਹੌਜੀ ਸੀ ਅੰਗਰੇਜ਼ਾਂ ਦਾ, ਉਹਨੇ ਇੱਕ ਸਾਜ਼ਿਸ਼ ਰਚੀ। ਉਹਨੇ ਬਾਲਗ ਮਹਾਰਾਜਾ ਦਲੀਪ ਸਿੰਘ ਨੂੰ ਆਪਦੀ ਮਾਂ ਤੋਂ ਅੱਡ ਕਰਤਾ ਤੇ ਉਹਦੇ ਖਿਲਾਫ ਨਫ਼ਰਤ ਭਰੀ, ਤੇ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਮਹਾਰਾਣੀ ਜਿੰਦਾ ਕੌਰ ਨੂੰ ਕੈਦ ਕਰ ਲਿਆ ਗਿਆ। ਹੁਣ ਜਿਹੜੀ ਮਹਾਰਾਣੀ ਜਿੰਦਾ ਕੌਰ ਸੀ ਉਹਨੂੰ ਕੈਦ ਕਰਕੇ ਸ਼ੇਖਪੁਰੇ ਦੇ ਕਿਲ੍ਹੇ 'ਚ ਬੰਦ ਕਰ ਦਿੱਤਾ ਗਿਆ, ਤੇ ਜਿਹੜਾ ਬਾਲਕ ਦਲੀਪ ਸਿੰਘ ਸੀ ਉਹਨੂੰ ਯੂਪੀ ਭੇਜ ਦਿੱਤਾ ਗਿਆ। ਯੂਪੀ ਇੱਕ ਪਰਿਵਾਰ ਸੀ, ਉਹਦੇ ਕੋਲ ਰਹਿਣ ਕਰ ਦਿੱਤਾ ਗਿਆ, ਤੇ ਉਹ ਪਰਿਵਾਰ ਨੂੰ ਇਹ ਵੀ ਕਿਹਾ ਗਿਆ ਵੀ ਜਿਵੇਂ ਜਿਵੇਂ ਟਾਈਮ ਲੰਘੂਗਾ ਆਪਾਂ ਦਲੀਪ ਸਿੰਘ ਨੂੰ ਵੀ ਇਹਦਾ ਸਿੱਖ ਧਰਮ ਜਿਹੜਾ ਉਹ ਤੋਂ ਵਾਂਝਾ ਕਰ ਦੇਣਾ, ਕਹਿ ਸਕਦੇ ਹਾਂ ਵੀ ਈਸਾਈ ਧਰਮ ਮੰਨਣ ਲਈ ਮਜਬੂਰ ਕਰ ਦੇਣਾ। ਮਜਬੂਰ ਨਹੀਂ ਕਹਿ ਸਕਦੇ ਵੀ ਬਾਲਗ ਸੀ, ਉਹਨੂੰ ਇੰਨੀ ਮੱਤ ਹੈ ਨਹੀਂ ਸੀ, ਉਹਨਾਂ ਨੇ ਕਹਿੰਦੇ ਆ ਸੂਹ ਹੈ ਨਹੀਂ ਸੀ ਵੀ ਉਹਨੂੰ ਆਪਣੇ ਧਰਮ ਬਾਰੇ ਕੋਈ ਵੀ ਜਾਣਕਾਰੀ ਹੋਵੇ, ਕਿਉਂਕਿ ਜੇ ਛੋਟੇ ਹੁੰਦੇ ਤੋਂ ਹੀ ਇੱਕ ਪੁੱਤ ਨੂੰ ਇੱਕ ਮਾਂ ਤੋਂ ਅੱਡ ਕਰ ਲਿਆ ਜਾਂਦਾ ਹੈ, ਉਹਨੂੰ ਨਫ਼ਰਤ ਭਰ ਦਿੱਤੀ ਜਾਂਦੀ ਹੈ, ਤਾਂ ਉਹਨੂੰ ਇੰਨੀ ਸੂਝ ਨਹੀਂ ਹੁੰਦੀ ਵੀ ਉਹ ਆਪ ਦੇਖ ਸਕੇ ਵੀ ਮੇਰੇ ਲਈ ਕੀ ਸਹੀ ਹੈ ਕੀ ਗਲਤ ਹੈ। ਹੁਣ ਜਿਹੜੀ ਮਹਾਰਾਣੀ ਜਿੰਦਾ ਕੌਰ ਸੀ, ਹੁਣ ਜਿਵੇਂ ਜਿਵੇਂ ਉਹਨੂੰ ਪਤਾ ਲੱਗਿਆ, ਉਹਨੂੰ ਹੁਣ ਅਕਸਰ ਪੁੱਤ ਦੇ ਵਿਛੋੜੇ ਤੋਂ ਤੇ ਪੰਜਾਬ ਦਾ ਜਿਹੜਾ ਰਾਜ ਸੀ ਉਹ ਤੋਂ ਅੱਡ ਕਰ ਦਿੱਤਾ ਗਿਆ, ਤਾਂ ਉਹਦੇ ਵੀ ਮਨ 'ਚ ਇਹੀ ਰਹੀ, ਭਾਵੇਂ ਉਹ ਕੈਦ ਸੀ ਪਰ ਉਹਦੇ ਮਨ 'ਚ ਇਹੀ ਰਹੀ ਵੀ ਮੈਂ ਆਪਦੇ ਪੰਜਾਬ ਨੂੰ ਜਾਂ ਆਪਦੇ ਪੁੱਤਰ ਨੂੰ ਮੁੜ ਆਪਦੀ ਵਾਪਸੀ 'ਚ ਲਿਆਉਣਾ, ਸਿੱਖ ਰਾਜ 'ਚ ਲਿਆਉਣਾ। ਤਾਂ ਇੱਥੇ ਇੱਕ ਹੋਰ ਗੱਲ ਹੈ ਕਿ ਕਹਿੰਦੇ ਆ ਵੀ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਭਰੋਸੇਯੋਗ ਜੋ ਨਾਲ ਰਹਿਣ ਵਾਲੇ ਸੀ, ਉਹ ਵੀ ਇਹ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ। ਉਹ ਵੀ ਸਿੱਖ ਰਾਜ ਨਾਲ ਬਹੁਤ ਜੁੜੇ ਹੋਏ ਸੀ, ਕਿਉਂਕਿ ਪਹਿਲਾਂ ਰਾਜ ਸਿੱਖਾਂ ਦਾ ਰਹਿ ਚੁੱਕਿਆ ਸੀ।
ਤਾਂ ਇਸੇ ਗੱਲਾਂ ਦਾ ਅੰਗਰੇਜ਼ਾਂ ਨੂੰ ਵੀ ਡਰ ਸੀ। ਹੁਣ ਜਿਹੜਾ ਲਾਰਡ ਡਲਹੌਜ਼ੀ ਸੀ, ਉਹਨੂੰ ਪਤਾ ਸੀ ਵੀ ਮਹਾਰਾਣੀ ਜਿੰਦ ਕੌਰ ਤੇ ਜਿਹੜਾ ਜਨੂੰਨ ਹੈ ਆਪਦੇ ਪੰਜਾਬ ਪ੍ਰਤੀ, ਆਪਦੇ ਲੋਕਾਂ ਪ੍ਰਤੀ, ਆਪਦੇ ਪੁੱਤਰ ਪ੍ਰਤੀ, ਉਹ ਕੁੱਟ-ਕੁੱਟ ਕੇ ਭਰਿਆ ਹੋਇਆ ਵੀ ਉਹ ਟਿਕ ਕੇ ਨਹੀਂ ਬੈਠੂਗੀ। ਤਾਂ ਕੀ ਕੀਤਾ ਗਿਆ, ਜਿਹੜੀ ਮਹਾਰਾਣੀ ਜਿੰਦਾ ਕੌਰ ਸੀ ਉਹਨੂੰ ਸ਼ੇਖਪੁਰ ਦੇ ਕਿਲ੍ਹੇ ਚੋਂ ਕੱਢ ਕੇ ਕਿਤੇ ਦੂਰ ਬਨਾਰਸ ਦੇ ਕਿਲ੍ਹੇ 'ਚ ਉਹਨਾਂ ਦੀਆਂ ਜਿਹੜੀਆਂ ਸਖੀਆਂ ਕਹਿ ਸਕਦੇ ਹਾਂ ਵੀ ਨਾਲ ਰਹਿਣ ਵਾਲੀਆਂ, ਉਹਨਾਂ ਸਮੇਤ ਉੱਥੇ ਕੈਦ ਕਰ ਦਿੱਤਾ ਗਿਆ, ਦੂਰ ਕੈਦ ਕਰ ਦਿੱਤਾ ਗਿਆ ਕਹਿ ਸਕਦੇ ਹਾਂ। ਤੇ ਹੁਣ ਜਿਹੜੇ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਜਿਵੇਂ ਉਹਨਾਂ ਨੂੰ ਚਾਹੁਣ ਵਾਲੇ ਹੋਰ ਵੀ ਬਹੁਤ ਸੀ, ਤਾਂ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਖਾਸ ਰਿਸ਼ਤੇਦਾਰ ਸੀ ਠਾਕੁਰ ਸਿੰਘ ਸੰਧਾਵਾਲੀਏ, ਤਾਂ ਉਹ ਵੀ ਇਹ ਗੱਲ ਨੂੰ ਮਨਜ਼ੂਰ ਨਹੀਂ ਕਰ ਰਹੇ ਸੀ। ਤਾਂ ਉਹਨਾਂ ਨੇ ਇੱਕ ਸਭਾ ਬਣਾਉਣ ਦੀ ਸੋਚੀ। ਤਾਂ ਉਹਨਾਂ ਨੇ ਅੰਮ੍ਰਿਤਸਰ 'ਚ ਇੱਕ ਸ਼੍ਰੀ ਗੁਰੂ ਸਭਾ ਨਾਮ ਦੀ ਇੱਕ ਸਭਾ ਬਣਾਈ। ਉਹਦੇ 'ਚ ਆਪਦੇ ਜਿਹੜੇ ਖਾਸ ਮਿੱਤਰ ਸੀ ਜਾਂ ਉਹਨਾਂ ਦਾ ਸਾਥ ਦੇਣ ਵਾਲੇ ਸੀ, ਉਹ ਸ਼ਾਮਲ ਹੋਏ। ਤਾਂ ਹੁਣ ਦੂਜੇ ਪਾਸੇ ਅੰਗਰੇਜ਼ਾਂ ਨੂੰ ਵੀ ਪਤਾ ਸੀ ਕਿ ਵੀ ਇਹ ਲਹਿਰ ਬਣ ਰਹੀ ਹੈ, ਤਾਂ ਉਹਨਾਂ ਨੇ ਵੀ ਆਪਦੇ ਯਤਨ ਕੀਤੇ ਵੀ ਇਹ ਨਾ ਲਹਿਰ ਹੋਵੇ ਤੇ ਜਿਹੜੇ ਠਾਕੁਰ ਸਿੰਘ ਸੰਧਾਵਾਲੀਏ ਹੈ ਉਹਨਾਂ ਦੀ ਜ਼ਮੀਨ ਨੂੰ ਜ਼ਬਤ ਕਰ ਲਿਆ ਗਿਆ, ਸਰਕਾਰੀ ਜ਼ਮੀਨ 'ਚ ਘੋਸ਼ਿਤ ਕਰ ਦਿੱਤਾ ਗਿਆ, ਕੁਛ ਵੀ ਕਹਿ ਸਕਦੇ ਹਾਂ। ਪਰ ਉਹ ਨਹੀਂ ਰੁਕੇ ਨਹੀਂ, ਉਹਨਾਂ ਦਾ ਮਕਸਦ ਸੀ ਕਿਉਂਕਿ ਵੀ ਸਿੱਖ ਰਾਜ ਵਾਪਸ ਲਿਆਉਣਾ। ਤਾਂ ਐਂ ਟਾਈਮ ਬੀਤਦਾ ਜਾਂਦਾ ਤੇ ਜਿਹੜੀ ਮਹਾਰਾਣੀ ਜਿੰਦਾ ਕੌਰ ਹੈ ਤੇ ਉਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੋਂ ਜੇਲ੍ਹ ਤੋਂ ਫਰਾਰ ਹੋ ਜਾਂਦੇ ਆ, ਜਿਹੜਾ ਉਹਨਾਂ ਦੇ ਕਿਲ੍ਹੇ 'ਚ ਰੱਖਿਆ ਹੁੰਦਾ ਕਹਿ ਲਓ ਵੀ ਉਹਨਾਂ ਉੱਥੋਂ ਫਰਾਰ ਹੋ ਜਾਂਦੇ ਆ। ਤਾਂ ਹੁਣ ਇੱਧਰ ਜਿਹੜੇ ਠਾਕੁਰ ਸਿੰਘ ਸੰਧਾਵਾਲੀਏ ਸੀ, ਇਹ ਵੀ ਬਹੁਤ ਵੀ ਤੇਜ਼ ਦਿਮਾਗ ਤੇ ਸ਼ਾਤਰ ਸੀ। ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਬਾਲਕ ਦਲੀਪ ਸਿੰਘ ਸੀ ਉਹਨੂੰ ਗੋਰੇ ਇੰਗਲੈਂਡ ਲੈ ਗਏ ਸੀ। ਉਹ ਆਪਦੇ ਧਰਮ ਤੋਂ ਵਾਂਝਾ ਕਰਦਾ ਸੀ, ਆਪਦੇ ਸਿੱਖ ਰਾਜ ਤੋਂ ਵੀ ਉਹਨੂੰ ਪਤਾ ਹੀ ਨਾ ਲੱਗੇ ਵੀ ਕੀ ਸੀ ਹਨਾ ਕੀ ਨਹੀਂ। ਤੇ ਜਿਹੜਾ ਠਾਕੁਰ ਸਿੰਘ ਸੰਧਾਵਾਲੇ ਸੀ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਦਲੀਪ ਸਿੰਘ ਨਾਲ, ਤੇ ਉਹਨਾਂ ਨੂੰ ਦੱਸਿਆ ਵੀ ਚਲੋ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਨੂੰ ਵਾਪਸ ਬੁਲਾਉਣ ਦਾ ਬੰਦੋਬਸਤ ਕਰ ਲਿਆ। ਉਦੋਂ ਨੂੰ ਮਹਾਰਾਣੀ ਜਿੰਦਾ ਕੌਰ ਵੀ ਉੱਥੋਂ ਰਿਹਾ ਹੋ ਗਏ ਸੀ। ਹੁਣ ਜਿਹੜੀ ਅੱਗੇ ਦੀ ਕਹਾਣੀ ਹੈ ਇਹ ਵੀ ਬਹੁਤ ਦਿਲਚਸਪ ਆ, ਕਿਉਂਕਿ ਆਪਦੀ ਇੱਕ ਪੁੱਤ ਦਾ ਆਪਦੀ ਮਾਂ ਨਾਲ ਮਿਲਣਾ, ਕੀ ਸੱਚ ਸੀ, ਕਿਉਂ ਵਿਛੜੇ, ਕਿਉਂ ਉਹਨਾਂ 'ਚ ਦੂਰੀਆਂ ਪਾਈਆਂ ਗਈਆਂ, ਉਹਦਾ ਸਭ ਕੁਝ ਜਾਣਨਾ। ਤਾਂ ਹੁਣ ਜਿਹੜੀ ਅੱਗੇ ਦੀ ਕਹਾਣੀ ਆਪਾਂ ਭਾਗ ਨੰਬਰ ਦੋ 'ਚ ਵੇਖਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।